ਗੁੰਡਾਗਰਦੀ ਤੇ ਧੱਕੇਸ਼ਾਹੀ, ਇਹ ਦੋ ਅਲੱਗ-ਅਲੱਗ ਕੈਟਾਗਰੀਆਂ ਨੇ। ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਇਸ ਵਕਤ ਦੋਵੇਂ ਕਰ ਰਹੀ ਹੈ, ਗੁੰਡਾਗਰਦੀ ਵੀ ਕਰ ਰਹੀ, ਧੱਕੇਸ਼ਾਹੀ ਵੀ ਕਰ ਰਹੀ। ਇਹ ਜਿਹੜੇ ਪਰਚੇ ਕੀਤੇ ਹੋਏ ਨੇ, ਸਾਡੀ ਮੰਗ ਹੈ ਵੀ ਇਹ ਫੌਰਨ ਸਾਡੇ ਤੇ ਕੀਤੇ ਪਰਚੇ ਰੱਦ ਕੀਤੇ ਜਾਣ, ਕਿਉਂਕਿ ਇਹਨਾਂ ਪਰਚਿਆਂ ਦੀ ਕੋਈ ਤੁਕ ਬਣਦੀ ਨਹੀਂ। ਸਾਡੇ ਕਿਸਾਨਾਂ ਤੇ ਹਮਲਾ ਕਰਨ ਵਾਲੇ ਦੋਸ਼ੀਆਂ ਤੇ ਫੌਰਨ ਬਣਦੀ ਹੋਈ ਕਾਰਵਾਈ ਦੇ ਤਹਿਤ ਪਰਚੇ ਦਰਜ ਕੀਤੇ ਜਾਣ, ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ। ਜੇਕਰ ਇਹ ਮੰਗਾਂ ਦੇ ਉੱਤੇ ਇੱਕ ਦੋ ਦਿਨਾਂ ਦੇ ਵਿੱਚ ਵਿੱਚ ਸਰਕਾਰ, ਪੁਲਿਸ ਪ੍ਰਸ਼ਾਸਨ ਅਮਲ ਨਹੀਂ ਕਰਦੀ, ਤਾਂ ਆਮ ਆਦਮੀ ਪਾਰਟੀ ਦੀ ਪੰਜਾਬ ਸਰਕਾਰ ਦੀ ਇਸ ਧੱਕੇਸ਼ਾਹੀ ਔਰ ਗੁੰਡਾਗਰਦੀ ਦੇ ਖਿਲਾਫ ਇੱਕ ਦੋ ਦਿਨਾਂ ਦੇ ਵਿੱਚ ਮੈਦਾਨ ਦੇ ਵਿੱਚ ਉਤਰਾਂਗੇ। ਅਸੀਂ ਇਹ ਸੁਨੇਹਾ ਜ਼ਰੂਰ ਦੇਣਾ ਚਾਹੁੰਦੇ ਹਾਂ ਕਿ ਜਦੋਂ ਅਸੀਂ ਮੈਦਾਨ ਦੇ ਵਿੱਚ ਉਤਰੇ ਤਾਂ ਇਹ ਨਾ ਪੰਜਾਬ ਸਰਕਾਰ ਨੂੰ ਕੋਈ ਸਸਤਾ ਢੁਕਣਾ ਤੇ ਨਾ ਪੁਲਿਸ ਪ੍ਰਸ਼ਾਸਨ ਨੂੰ ਸਸਤਾ ਢੁਕਣਾ। ਇਹ ਬਹੁਤ ਮਹਿੰਗਾ ਪੈਣ ਵਾਲਾ ਹੈ ਪੰਜਾਬ ਸਰਕਾਰ ਤੇ ਪੁਲਿਸ ਨੂੰ ਵੀ। ਤਾਂ ਇਹ ਜੇ ਸਾਡੇ ਵਾਸਤੇ ਚੰਗਾ ਜੇ ਇਹ ਨਾ ਹੀ ਕਰਨ, ਸਾਨੂੰ ਮੈਦਾਨ ਚ ਆਉਣਾ ਪਵੇ, ਕਿਉਂਕਿ ਸਾਡੀ ਵੀ ਇਸ ਵਕਤ ਦੀ ਵੱਡੀ ਲੜਾਈ ਏ ਕਿ ਇਹਨਾਂ ਨੂੰ ਲੋਕਾਂ ਦੇ ਵਿੱਚ ਨੰਗਾ ਕੀਤਾ ਜਾਵੇ। ਲੋਕਾਂ 'ਚ ਨੰਗਾ ਕਰਨਾ ਸਾਡੀ ਕਾਰਵਾਈ ਦਾ ਇੱਕ ਹਿੱਸਾ ਹੈ। ਤਾਂ ਅਸੀਂ ਇਹਦੇ ਜ਼ਰੀਏ ਵੀ ਸਿਰਫ ਇਸ ਲੜਾਈ ਤੱਕ ਨਹੀਂ ਮਹਦੂਦ ਰਹਿਣ ਵਾਲੇ। ਆਮ ਆਦਮੀ ਪਾਰਟੀ ਦੀ ਸਰਕਾਰ ਦੀ ਹੜ੍ਹਾਂ ਦੇ ਵਿੱਚ ਇਸ ਵਕਤ ਕੀ ਪੋਜੀਸ਼ਨ ਹੈ, ਕਿਵੇਂ ਹੜ੍ਹ ਲਿਆਉਣ ਦੇ ਵਿੱਚ ਉਹਨਾਂ ਦੀ ਜ਼ਿੰਮੇਵਾਰੀ ਹੈ, ਲੈਂਡ ਪੂਲਿੰਗ ਪਾਲਿਸੀ ਕੀ ਹੈ, ਐਮਐਸਪੀ ਤੇ ਉਹਨਾਂ ਦਾ ਕੀ, ਸਾਰੀਆਂ ਚੀਜ਼ਾਂ ਤੇ ਆਮ ਆਦਮੀ ਪਾਰਟੀ ਨੂੰ ਲੋਕਾਂ ਦੇ ਵਿੱਚ ਨੰਗਾ ਕਰਾਂਗੇ। ਤੇ ਜਦੋਂ ਤੱਕ ਆਪਦੇ ਸਾਥੀਆਂ ਤੇ ਪਰਚੇ ਰੱਦ ਨਹੀਂ ਕਰਾ ਲੈਂਦੇ, ਦੋਸ਼ੀਆਂ ਤੇ ਪਰਚੇ ਕਰਵਾ ਨਹੀਂ ਲੈਂਦੇ, ਉਹਨਾਂ ਨੂੰ ਗ੍ਰਿਫਤਾਰ ਨਹੀਂ ਕਰਵਾ ਲੈਂਦੇ, ਉਦੋਂ ਤੱਕ ਅਸੀਂ ਪੈਰ ਜੁੱਤੀ ਨਹੀਂ ਪਾਵਾਂਗੇ।
ਉਹ ਧਿਰ ਜਿਹਦੀ ਮੋਰ ਅੱਗੇ ਜ਼ਮੀਨ ਵੀ ਹੈ ਨਹੀਂ ਜੀ, ਉਹ ਜਾ ਕੇ ਪ੍ਰਸ਼ਾਸਨ ਨੂੰ ਨਾਲ ਲੈ ਕੇ, ਕਿਉਂਕਿ ਅਸਰ ਰਸੂਖ ਹੈ ਉਹਦਾ, ਉਹ ਜਿਹੜਾ ਹਲਕਾ ਇੰਚਾਰਜ ਕਰਮਵੀਰ ਚੰਦੀ ਹੈ ਜੀ, ਉਹ ਹਮੇਸ਼ਾ ਉਹਦੇ ਨਾਲ ਰਹਿੰਦੇ ਆ। ਉਹਨਾਂ ਨੇ ਲਾੜੀ ਦੇ ਪਾਣੀ ਦਾ ਬਹਾਨਾ ਕਰਕੇ ਉਸ ਕਿਸਾਨ ਦੇ ਨਾਲ ਲੜਾਈ ਮੁੱਲ ਲਈ ਜਾ ਕੇ ਪੰਜ ਕਿਲੋਮੀਟਰ ਤੋਂ ਜਾ ਕੇ, ਔਰ ਉਹਨਾਂ ਦੇ ਸਿਰ ਵੀ ਖੋਲੇ, ਉਹਨਾਂ ਦੇ ਤਿੰਨ ਬੰਦੇ ਜਿਹੜੇ ਆ ਉਹ ਗੰਭੀਰ ਫੱਟੜ ਕੀਤੇ ਆ, ਜਿਹੜੇ ਇਸ ਵੇਲੇ ਸਿਵਲ ਹਸਪਤਾਲ ਦੇ ਵਿੱਚ ਇਲਾਜ ਨਹੀਂ ਪ੍ਰੋਪਰ ਹੋ ਰਿਹਾ, ਕਿਸੇ ਸ- ਅਹ ਨਿੱਜੀ ਹਸਪਤਾਲ ਦੇ ਵਿੱਚ ਉਹਨਾਂ ਦਾ ਇਲਾਜ ਕਰਾਇਆ ਜਾ ਰਿਹਾ। ਡਾਕਟਰ ਨੇ ਉਹਨਾਂ ਨੂੰ ਜਿਹੜਾ ਉੱਥੋਂ ਕੱਢ ਦਿੱਤਾ, ਕਹਿੰਦਾ ਜੀ ਮੈਂ ਇਹ ਉਹਨਾਂ ਦਾ ਅਸਰ ਰਸੂਖ ਹੀ ਇੰਨਾ, ਕਰਮਵੀਰ ਚੰਦੀ ਨੇ ਧੱਕੇ ਦੇ ਨਾਲ ਉਹਨਾਂ ਨੂੰ ਉੱਥੋਂ ਰਿਲੀਜ਼ ਕਰਾ ਦਿੱਤਾ ਕਿ ਇਹ ਬੰਦੇ ਇਲਾਜ ਦੇ ਯੋਗ ਨਹੀਂ ਹੈ। ਤੇ ਉਸੇ ਧਿਰ ਨੂੰ ਜਿਹਨੂੰ ਕੁੱਟ ਵੀ ਪਈ ਹੈ, ਉਸੇ ਧਿਰ ਤੇ ਤਿੰਨ ਸੌ ਸੱਤ ਤੇ ਪਤਾ ਨਹੀਂ ਕਿਹੜੇ ਕਿਹੜੇ ਪਰਚੇ ਅਸਲਾ ਐਕਟ ਦੇ ਲਾ ਦਿੱਤੇ ਗਏ ਆ। ਤੇ ਅਸੀਂ ਉਸ ਮਕਸਦ ਵਿੱਚ ਇਕੱਠੇ ਹੋਏ। ਜਥੇਬੰਦੀਆਂ ਦਾ ਇਹ ਆਪਣਾ ਅਸੂਲ ਹੈ ਕਿ ਮਜ਼ਲੂਮ ਨਾਲ ਖੜੇ ਹੋਣਾ ਜਦੋਂ ਲੋਕਾਂ ਨਾਲ ਧੱਕਾ ਹੁੰਦਾ ਹੈ, ਕਿ ਲੋਕ ਲਹਿਰ ਬਣਦੀ ਆ, ਲੋਕਾਂ ਅੰਦਰ ਇੱਕ ਜਜ਼ਬਾ ਪੈਦਾ ਹੁੰਦਾ ਕਿ ਲੋਕ ਉਸ ਗੁੱਸੇ ਨੂੰ ਲੈ ਕੇ, ਅੱਜ ਵੀ ਇਹ ਸਾਰਾ ਮਾਹੌਲ ਤੁਸੀਂ ਜਿਹੜਾ ਦੇਖਿਆ ਹੈ, ਉਹ ਇਸ ਮਕਸਦ ਨੂੰ ਹੋਇਆ ਕਿ ਲੋਕਾਂ ਅੰਦਰ ਜਿਹੜਾ ਜ਼ਬਰ ਕੀਤਾ ਗਿਆ ਸਰਕਾਰ ਵੱਲੋਂ, ਉਹਦੇ ਖਿਲਾਫ ਇੱਕ ਲੋਕ ਲਹਿਰ ਬਣੀ ਹੈ।
ਅਸੀਂ ਉਹਦੇ ਖਿਲਾਫ ਇੱਕ ਵੱਡਾ ਪ੍ਰੋਗਰਾਮ ਦੇਵਾਂਗੇ। ਜਿੰਨਾ ਚਿਰ ਸਾਡੇ ਤੋਂ ਜਿਹੜੇ ਸਾਡੇ ਬਾਰਾਂ ਬੰਦੇ ਤੇ ਪਰਚੇ ਕਰਤੇ ਆ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਅਣਪਛਾਤੇ ਰੱਖ ਲੈ ਕਿ ਜਿਹੜਾ ਬੋਲੂਗਾ ਮੇਰੇ ਵਰਗਾ ਉਹਦੇ ਤੇ ਉਹਨੂੰ ਉਹਦੇ ਵਿੱਚ ਇਨਵੋਲਵ ਕਰ ਲਾਂਗੇ। ਅਸੀਂ ਉਸ ਨੂੰ ਰੋਕਣ ਲਈ, ਗੁੰਡਾਗਰਦੀ ਨੂੰ ਰੋਕਣ ਲਈ ਪੁਲਿਸ ਤੇ ਸਿਆਸਤ ਜਿਹੜੀ ਰਲੀ ਹੋਈ ਆ, ਪੁਲਿਸ ਜਿਹੜੀ ਆ ਉਹ ਇਸ ਪਾਰਟੀ ਦੀ ਜਿਹੜੀ ਆ ਨਾ, ਉਹ ਸਾਰੀਆਂ ਨੀਤੀਆਂ ਜਿਹੜੀਆਂ ਉਹ ਵਿਸ ਚੁੱਕੀ ਆ। ਪੁਲਿਸ ਸਿਰਫ ਆਪਣੀ ਨੌਕਰੀ ਬਚਾਉਣ ਦੀ ਖਾਤਰ, ਜਿਹੜਾ ਸਿਸੋਦੀਆ ਨੇ ਪਿੱਛੇ ਬਿਆਨ ਦਿੱਤਾ ਸੀ ਕਿ ਦਾਮ ਦੰਡ ਜੋ ਵੀ ਵਰਤ ਹੁੰਦਾ ਵਰਤ ਲਓ, ਚੌਵੀ ਦੇ ਸਤਾਈ ਦੇ ਵਿੱਚ ਅਸੀਂ ਸਰਕਾਰ ਬਣਾਵਾਂਗੇ, ਉਹਨਾਂ ਨੇ ਉਸ ਮਾਮਲੇ ਨੂੰ ਲੈ ਕੇ ਇਹ ਜਿਹੜਾ ਪ੍ਰਕਿਰਿਆ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਹੈ। ਨਜਾਇਜ਼ ਪਰਚੇ, ਨਜਾਇਜ਼ ਲੋਕਾਂ ਨੂੰ ਤੰਗ ਕਰਨਾ, ਆਮ ਆਦਮੀ ਪਾਰਟੀ ਦੇ ਵਿੱਚ ਧੱਕੇ ਦੇ ਨਾਲ ਲੈ ਕੇ ਆਉਣਾ, ਕਿਉਂਕਿ ਸਾਡੀ ਜਥੇਬੰਦੀ ਜਿਹੜੀ ਆ ਉਹ ਕਿਸੇ ਵੀ ਸਿਆਸੀ ਪਾਰਟੀ ਦਾ ਹਿੱਸਾ ਨਹੀਂ ਹੈ, ਕਦੀ ਇਲੈਕਸ਼ਨ ਲੜਦੀ ਨਹੀਂ ਹੈ, ਨਾ ਇਲੈਕਸ਼ਨ ਲੜੂਗੀ। ਉਹਨਾਂ ਨੂੰ ਇਹ ਭੁਲੇਖਾ ਹੈ ਕਿ ਜਥੇਬੰਦੀ ਦੇ ਨਾਲ ਤੁੜਿਆ ਇੱਕ ਪਿੰਡ ਦਾ ਆਗੂ, ਇੱਕ ਪਿੰਡ ਦਾ ਸਰਪੰਚ, ਅਸੀਂ ਪਰਚੇ ਪਾ ਕੇ ਉਹਨੂੰ ਆਮ ਆਦਮੀ ਪਾਰਟੀ ਵਿੱਚ ਲੈ ਆਵਾਂਗੇ। ਇਹ ਉਹਦਾ ਬਹੁਤ ਵੱਡਾ ਭੁਲੇਖਾ ਆ।
ਇਹ ਅਸਲ ਰੀਜਨ
ਜੀ, ਅਸਲ ਰੀਜ਼ਨ ਇਹੀ ਹੈ ਕਿ ਕਿਸੇ ਕੋਲੋਂ, ਆਪਣੇ ਬੰਦੇ ਕੋਲੋਂ ਲੜਾਈ ਕਰਾ ਕੇ, ਜੇ ਇਹ ਰੀਜ਼ਨ ਨਾ ਹੁੰਦਾ ਫਿਰ ਉਹਨਾਂ ਨੇ ਸਾਡੇ ਬੰਦਿਆਂ ਦੇ ਸਿਰ ਪਾੜਿਆ, ਤਿੱਖੀਆਂ ਕਿਰਪਾਨਾਂ ਮਾਰੀਆਂ, ਉਹਨਾਂ ਦਾ ਵਿਗੜਿਆ ਕੱਖ ਨਹੀਂ, ਉਹਨਾਂ ਨੇ ਕੋਲੋਂ ਸੱਟ ਲਾ ਕੇ ਹਸਪਤਾਲ ਵਿੱਚ ਪੈ ਗਏ ਆ, ਉਹਨਾਂ ਤੇ ਬਰਾਬਰ ਦਾ ਕੋਈ ਪਰਚਾ ਨਹੀਂ ਕੀਤਾ। ਅਸੀਂ ਅੱਜ ਸੂਬਾ ਕਮੇਟੀ ਨਾਲ ਗੱਲ ਕੀਤੀ ਸੀ, ਸੂਬਾ ਕਮੇਟੀ ਤੋਂ ਸਰਦਾਰ ਹਰਨੇਕ ਸਿੰਘ ਮਹਿਮਾ ਸਾਡੇ ਦਰਦ ਨੂੰ ਲੈ ਕੇ ਆਏ ਆ ਤੇ ਅਸੀਂ ਇਹ ਪ੍ਰੋਗਰਾਮ ਦੇਣ ਜਾ ਰਹੇ ਹਾਂ ਕਿ ਇੱਕ ਦੋ ਦਿਨਾਂ ਅੰਦਰ ਸਲਾਹ ਕਰਕੇ ਦੱਸਾਂਗੇ। ਅਸੀਂ ਵੱਡਾ ਪ੍ਰਦਰਸ਼ਨ ਕਰਾਂਗੇ ਔਰ ਕਰਾਂਗੇ। ਇਸ ਪ੍ਰਦਰਸ਼ਨ ਵਿੱਚ ਹੱਲ ਹੁੰਦਾ ਕੋਈ ਬਹੁਤਾ ਦਿਸਦਾ ਨਹੀਂ ਹੁੰਦਾ, ਪਰ ਅਸੀਂ ਇਹ ਤਹੱਈਆ ਕੀਤਾ ਹੈ, ਮਹਿਮਾ ਸਾਹਿਬ ਨੇ ਲੋਕਾਂ ਦੀ ਹਾਜ਼ਰੀ ਵਿੱਚ ਬੋਲਿਆ, ਇਹ ਲੜਾਂਗੇ ਲੜਾਈ ਲੰਬੀ ਔਰ ਜਿੱਤਾਂਗੇ। ਜਿੰਨਾ ਚਿਰ ਪਰਚੇ ਰੱਦ ਨਹੀਂ ਹੁੰਦੇ ਓਨਾ ਚਿਰ ਲੜਦੇ ਰਵਾਂਗੇ ਅਸੀਂ। ਇਹ ਗੱਲ ਬਹੁਤ ਵਧੀਆ ਤੁਸੀਂ ਸਵਾਲ ਕੀਤਾ, ਮੈਨੂੰ ਭੁੱਲ ਗਿਆ ਸੀ। ਅਸੀਂ ਐਸਐਸਪੀ ਸਾਹਿਬ ਨੂੰ ਕੱਲ੍ਹ ਮਿਲਣ ਗਏ, ਉਹਨਾਂ ਨੂੰ ਖਬਰ ਮਿਲ ਗਈ ਵੀ ਐਸਐਸਪੀ ਸਾਹਿਬ ਨੂੰ ਮਿਲਣ ਚੱਲਿਆ ਡੈਲੀਗੇਟ। ਉਹ ਐਸਐਸਪੀ ਸਾਹਿਬ ਉੱਥੋਂ ਚਲੇ ਗਏ, ਸੁਨੇਹਾ ਦੇਤਾ ਵੀ ਤੂੰ ਆਪਣਾ ਦਫ਼ਤਰ ਛੱਡ ਜਾ। ਅੱਜ ਐਸਐਸਪੀ ਸਾਹਿਬ ਨਾਲ ਰਾਬਤਾ ਕਾਇਮ ਹੋਇਆ, ਅਸੀਂ ਆ ਰਹੇ ਹਾਂ। ਐਸਐਸਪੀ ਸਾਹਿਬ ਨੇ ਬਾਰਾਂ ਵਜੇ ਦਾ ਟਾਈਮ ਦਿੱਤਾ, ਬਾਰਾਂ ਵਜੇ ਦਾ ਟਾਈਮ ਅਸੀਂ ਪਹੁੰਚ ਗਏ। ਐਸਐਸਪੀ ਸਾਹਿਬ ਆਪਣਾ ਦਫ਼ਤਰ ਛੱਡ ਗਿਆ ਜੀ, ਅੱਜ ਐਸਐਸਪੀ ਸਾਹਿਬ ਹੈ ਨਹੀਂ। ਇੱਕ ਦੂਸਰੀ ਘਟਨਾ ਹੈ, ਜਿਹੜੇ ਡਾਕਟਰ ਨੇ ਉਹ ਪੇਸ਼ ਕਰਨੀ ਸੀ ਰਿਪੋਰਟ ਵੀ ਸਾਡੇ ਬੰਦਿਆਂ ਦੇ ਕਿਹੜੀਆਂ ਸੱਟਾਂ ਲੱਗੀਆਂ, ਉਹ ਡਾਕਟਰ ਗਿਆਰਾਂ ਦੇ ਤਰੀਕ ਤੱਕ ਛੁੱਟੀ ਤੇ ਭੇਜ ਦਿੱਤਾ ਗਿਆ। ਸਾਨੂੰ ਇੱਥੋਂ ਤੱਕ ਜਲੀਲ ਕੀਤਾ ਕਿ ਅਸੀਂ ਮਜਬੂਰ ਹੋ ਜਾਵਾਂਗੇ ਹੁਣ ਇਹਨਾਂ ਦੀਆਂ ਜੜ੍ਹਾਂ ਪੱਟਣ ਲਈ।